ਇਹ ਕਿਰਪਾਨਾਂ ਸੀਗੀਆਂ ਜੀ, ਦਾਅ ਸੀਗੇ, ਇਹ 7-8 ਮੁੰਡੇ ਸੀਗੇ। ਇਹਨਾਂ 'ਚ ਇਹ ਜਿਹੜੇ ਤਿੰਨ ਮੋਟਰਸਾਈਕਲਾਂ ਤੇ ਸੀਗੇ ਜੀ, ਇਹ 8 ਦੇ ਕਰੀਬ ਸੀਗੇ, ਦੋ ਤੇ ਤਿੰਨ ਤਿੰਨ ਸੀਗੇ, ਇੱਕ ਤੇ ਦੋ ਮੁੰਡੇ ਸੀ।
ਫੜੇ ਕਿੰਨੇ ਗਏ?
ਫੜੇ ਇਹਨਾਂ ਦੇ ਵਿੱਚੋਂ ਤਿੰਨ ਬੰਦੇ ਫੜੇ ਗਏ ਸੀ, ਇੱਕ ਫਿਰ ਭੱਜ ਗਿਆ ਮੌਕੇ ਤੇ ਜਦੋਂ ਇਹਨਾਂ ਦੀ ਪਬਲਿਕ ਨੇ ਇਹਨਾਂ ਦੀ ਮਾਰ ਕੁੱਟ ਕੀਤੀ ਆ।
ਕਰਦੇ ਕੀ ਸੀ ਇਹ ਜਿਹੜੇ?
ਇਹ ਗੁੰਡਾਗਰਦੀ ਕਰਦੇ ਸੀ ਜੀ, ਮੋਬਾਈਲ ਖੋਹਦੇ ਸੀ ਲੋਕਾਂ ਦੇ। ਇੱਕ ਇਹਨਾਂ ਨੇ ਸਰਕੂਲਰ ਰੋਡ ਤੋਂ ਮੋਬਾਈਲ ਖੋਹਿਆ ਕੱਲ੍ਹ, ਤੇ 2 ਦਿਨ ਪਹਿਲਾਂ ਇਹਨਾਂ ਨੇ ਲਗਾਤਾਰ ਸਾਡੇ ਪਿੰਡੋਂ ਦੋ ਮੁੰਡਿਆਂ ਤੋਂ ਮੋਬਾਈਲ ਖੋਹੇ।
ਕਿੱਥੇ ਖੜਦੇ ਸੀਗੇ ਤੁਸੀਂ?
ਇਹ ਥੂਹੀ ਰੋਡ ਸਾਰਾ ਹੀ ਇਹਨਾਂ ਦਾ ਏਰੀਆ ਸੀ, ਥੂਹੀ ਰੋਡ ਤੇ ਥੂਹੀ ਰੋਡ ਦੇ ਥੂਹੀ ਪਿੰਡ ਦੇ ਆਲੇ ਦੁਆਲੇ ਜਿਹੜੇ ਸੁੰਨੇ ਰਾਹ ਨੇ ਉੱਤੇ ਕਰਦੇ ਸੀ।
ਕਿੰਨੇ ਕੁ ਵਾਰ ਦਿੱਤਾ ਤੁਸੀਂ?
ਵਾਰਦਾਤਾਂ ਤਾਂ ਲਗਾਤਾਰ ਚੱਲ ਰਹੀਆਂ ਸੀ ਜੀ, ਰੋਜ਼ ਦੋ ਦੋ ਤੋਂ ਤਿੰਨ ਤਿੰਨ ਵਾਰਦਾਤਾਂ ਹੋ ਰਹੀਆਂ ਸੀ ਲਗਾਤਾਰ ਇੱਕ ਇੱਕ ਹਫ਼ਤੇ।
ਕਿੱਥੇ ਦੇ ਰਹਿਣ ਵਾਲੇ ਨੇ?
ਇਹ ਦੋ ਮੁੰਡੇ ਜਿਹੜੇ ਫੜੇ ਗਏ ਨੇ ਡੇਲੇ ਵਾਲੇ ਦੇ ਨੇ, ਤੇ ਜਿਹੜੇ ਬਾਕੀ ਨਾਂ ਲੈ ਰਹੇ ਨੇ ਜੀ ਇਹ ਉਹ ਭਵਾਨੀਗੜ੍ਹ ਦੇ ਨੇ, ਤੇ ਇੱਕ ਮੁੰਡਾ ਭੜੋ ਦਾ ਉਹਨਾਂ 'ਚ।
ਉਮਰ ਕਿੰਨੀ ਕੁ ਹੈ ਜੀ?
ਇਹਨਾਂ ਦੀ ਉਮਰ ਲਗਭਗ ਹੋਊ ਜੀ 23-24 ਸਾਲ ਦੇ ਕਰੀਬ।
ਜਦ ਤੁਸੀਂ ਫੜੇ ਕਿਸ ਕੰਡੀਸ਼ਨ 'ਚ ਸੀ, ਕੀ ਕੁਛ ਇਹਨਾਂ
ਇਹਨਾਂ ਦਾ ਨਸ਼ਾ ਕਰਿਆ ਹੋਇਆ ਸੀਗਾ ਜੀ, ਤੇ ਇਹਨਾਂ ਕੋਲੇ ਕਿਰਪਾਨਾਂ, ਇੱਕ ਕੋਲੇ ਕਿਰਪਾਨ ਸੀ, ਦੋ ਕੋਲੇ ਉਹ ਦਾਅ ਜਿਹੇ ਹੁੰਦੇ ਨੇ ਜਿਹੜੇ ਉਹ ਸੀਗੇ, ਤੇ ਪੂਰੇ ਤਿੱਖੇ ਸੀ, ਧਾਰ ਲਵਾਈ ਹੋਈ ਸੀ ਉਹਨਾਂ ਦੀ, ਤੇ ਇਹਨਾਂ ਨੇ ਸਿੱਧਾ ਅਟੈਕ ਕੀਤਾ ਮੁੰਡਿਆਂ ਤੇ।
ਹੁਣ ਆਪ ਤੁਸੀਂ ਪੁਲਿਸ ਨੂੰ ਫੜਾਇਆ ਤੇ ਹੁਣ ਕੀ ਫਰਦਰ ਕਾਰਵਾਈ ਕੀਤੀ?
ਅਸੀਂ ਤਾਂ ਕਾਰਵਾਈ ਪੁਲਿਸ ਕੋਲੇ ਹਲੇ ਪਹੁੰਚੇ ਹੀ ਆ ਜੀ, ਹੁਣ ਅਸੀਂ ਦੇਖਦੇ ਹਾਂ ਜੀ ਕੀ ਕਾਰਵਾਈ ਹੁੰਦੀ ਹੈ। ਉਹ ਨਾਂ ਲੈ ਰਹੇ ਨੇ ਤਾਂ ਸ਼ਰੇਆਮ ਜਿਹੜੇ ਨਾਲ ਦੇ ਸੀਗੇ ਉਹਨਾਂ ਸਾਰਿਆਂ ਨੂੰ ਵੀ ਪੁਲਿਸ ਨੂੰ ਕਹਿੰਦੇ ਵੀ ਉਹਨੂੰ ਲਿਆਓ ਚੱਕ।
ਸਾਡੇ ਦਾ ਨਾ ਮਾਹੌਲ ਬਹੁਤ ਜ਼ਿਆਦਾ ਮਤਲਬ ਕਿ ਖਰਾਬ ਹੋ ਗਿਆ। ਸਾਨੂੰ ਮਤਲਬ ਕਿ ਘਰੋਂ ਨਿਕਲਣਾ ਵੀ ਮਤਲਬ ਤੰਗ ਕਰਿਆ ਪਿਆ। ਸਭ 7 ਵਜੇ ਸ਼ੁਰੂ ਹੋ ਜਾਂਦਾ, 6:30 ਵਜੇ। ਮਤਲਬ ਕਿਸੇ ਤੋਂ ਮੋਬਾਈਲ ਖੋਹ ਲਿਆ, ਕੋਈ ਦਿਹਾੜੀਦਾਰ ਆਉਂਦੇ ਨੇ, ਉਦੋਂ ਕੋਈ 50, 100, 150 ਕਿੰਨੇ ਵੀ ਜੇਬ ਚੋਂ ਨੇ ਸਭ ਉਹ ਕਿਰਪਾਨ ਧਰ ਕੇ ਜੜੀ ਕਢਾ।
ਕਿੰਨੇ ਮੁੰਡਿਆਂ ਨੂੰ ਗ੍ਰਿਫਤਾਰ?
ਮੁੰਡਾਂ ਦਾ ਜੀ ਉਹ ਤਿੰਨ ਮੁੰਡੇ ਦਾ ਬੜੇ ਗਏ ਨੇ ਮੇਰੇ ਨਾਲ, 6-7 ਬੰਦੇ ਹੋਰ ਨੇ, 12-13 ਬੰਦੇ ਨੇ।
ਕਿੰਨੇ ਕੁ ਵਾਰ ਦਿੱਤਾ?
ਬਾਹਰ ਤਾਂ ਬਹੁਤ ਰੋਜ਼ ਦੋ ਚਾਰ ਹੁੰਦੀਆਂ ਨੇ, ਲਾ ਲਓ ਹਿਸਾਬ।
ਹੁਣ ਕੀ ਮੰਗ ਕਰਦੇ ਨੇ?
ਹੁਣ ਇਹੀ ਮੰਗ ਕਰਦਾ ਵੀ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ, ਰੋਕਣਾ ਚਾਹੀਦਾ ਜੀ।
ਜਿਹੜਾ ਵੀ ਲੰਘਦਾ ਉਹਨੂੰ ਪੁੱਛ ਲਓ ਬੰਦੇ ਨੂੰ, ਸਾਡੀ ਨਾਲ
ਆਹ ਪ੍ਰਸ਼ਾਸਨ ਇਹਨਾਂ ਮੰਗ ਕੇ ਕਾਰਵਾਈ ਕਰੇ ਉਹਨਾਂ ਤੇ। ਉਹਦੇ ਕੇਬਲਾਂ ਇਹ ਨਹੀਂ ਛੱਡਦੇ ਜੀ, ਹੋਰ ਕੋਈ ਵੀ ਗਰਿੱਲਾਂ ਨੇ ਸਾਡੇ ਸਟੇਡੀਅਮ ਆ, ਉਹਦੀਆਂ ਜਿਹੜੀਆਂ ਗਰਿੱਲਾਂ ਨੇ ਲੋਹੇ ਨੇ ਜੀ, ਉਹ ਸਭ ਪੱਟ ਕੇ ਲੈ ਗਏ।
ਤਿੰਨ ਤਿੰਨ ਮੋਟਰਾਂ ਵਾਲੀਆਂ ਕੇਬਲਾਂ
ਮੜੀਆਂ ਦਾ ਗੇਟ ਵੀ ਲੈ ਗਏ। ਦੱਸੋ ਕੀ ਕਰੀਏ
20 ਮੋਟਰਾਂ ਕੇਬਲਾਂ ਖੁੱਲ੍ਹੀਆਂ ਰੋਜ਼ ਹੀ 20 ਮੋਟਰਾਂ
ਜਿਹੜੀ ਜਾਂਦੀ ਹੈ ਸੜਕ ਉਹਦੇ ਉੱਪਰ ਮੜੀਆਂ
ਅਸੀਂ ਇਹੀ ਚਾਹੁੰਦੇ ਵੀ ਸਾਡੇ ਕਾਰਵਾਈ ਹੋਣੀ ਚਾਹੀਦੀ।
ਕਿ ਨਸ਼ਿਆਂ ਦੇ ਮੁੰਡੇ ਲਾ ਕੇ ਚਿੱਟਾ ਬਹੁਤ ਜ਼ਿਆਦਾ ਵੱਧ ਰਿਹਾ ਸ਼ਹਿਰ ਦੇ ਵਿੱਚ ਜਾਂ ਪਿੰਡਾਂ ਦੇ ਵਿੱਚ ਪੂਰੇ। ਪਹਿਲਾਂ ਤਾਂ ਸ਼ਹਿਰ ਦੇ ਵਿੱਚ ਵਾਰਦਾਤ ਰਹੇ, ਉਹ ਪਿੰਡਾਂ ਦੇ ਵਿੱਚ ਜਾਣ ਲੱਗ ਗਈਆਂ। ਇਹ ਕੀ ਕਰਦੇ ਨੇ, ਫਾਟਕ ਲੱਗਦੇ ਨੇ ਜਦੋਂ, ਉਦੋਂ ਬਾਅਦ ਵਿੱਚ ਬੰਦੇ ਫਾਟਕ ਨਾਲ ਪੜਾਉਂਦੇ ਨੇ ਬੰਦੇ ਜੀ। ਤੇ ਪੂਰਾ ਗੈਂਗ ਬਣਾ ਕੇ ਜੀ ਪੂਰਾ ਗੱਡੀਆਂ ਨੂੰ ਘੇਰ ਕੇ, ਜੇ ਨਹੀਂ ਕੇਬਲ ਕਰਦੇ ਤਾਂ ਡਲੇ ਮਾਰ ਦੇਣਾ ਉਹਨਾਂ ਨੂੰ। ਤੇ ਪੂਰੀ ਲੁੱਟ ਖੋਹ ਕੇ ਕੇਬਲਾਂ ਮਿਲ ਕੇ ਹਰੇਕ ਮੋਟਰ ਦੀ ਮਤਲਬ ਦੋ ਦੋ ਚਾਰ ਚਾਰ ਵਜੇ ਤੱਕ ਕੇਬਲਾਂ ਵੱਢੀ ਗਈ।
ਕਿੰਨੇ ਮੁੰਡੇ ਜਿਹੜੇ ਫੜੇ ਪਿੰਡ ਵਾਲੇ?
ਇਹ ਦੋ ਮੁੰਡੇ ਫੜੇ ਗਏ, ਬਾਕੀ ਭੱਜ ਗਏ ਰਾਤ ਹੀ, ਤੇ ਬਾਕੀ ਉਹ ਨਾਂ ਲੈ ਰਹੇ ਨੇ ਉਹਦੇ ਮੁੰਡਿਆਂ ਦਾ।
ਕਾਹਦੇ ਤੇ ਸੀਗੇ?
ਸਪਲੈਂਡਰ ਮੋਟਰਸਾਈਕਲ।
ਮੈਂ ਦਿਹਾੜੀ ਤੋਂ ਆਰਦੀ 4-5 ਦਿਨਾਂ ਦੀ ਗੱਲ ਹੈ ਤੇ ਆਏ ਤਿੰਨ ਜਣੇ ਜੀ, ਮੇਰੇ ਕਿਰਪਾਨ ਰੱਖ ਲਈ ਮੋਢੇ ਤੇ, ਗਰਦਨ ਤੇ ਜੀ।
ਮੈਂ ਤੋਂ ਮੋਬਾਈਲ ਖੋ ਕੇ ਭੱਜਿਆ ਜੀ। ਮੈਂ ਗੈਲ ਆਇਆ ਇਹਨਾਂ ਦੇ, ਮੈਂ ਡੇਰੇ ਜਾ ਕੇ ਫੋਨ ਕਰਾਇਆ ਜੀ। ਡੇਰੇ ਜਾ ਕੇ ਫੋਨ ਕਰਾਇਆ, ਉਹਨੂੰ ਘੇਰੇ ਇਹਨਾਂ ਨੇ ਕਿਰਪਾਨਾਂ ਕੱਢ ਕੇ ਫਿਰ ਬਸ ਬਾਗੇ ਲੰਘ ਪਿੰਡਾਂ ਤੋਂ।
ਉਹ ਐਂ ਕਰ ਇਹ ਉਹੀ ਉਹ ਕਰੀਏ ਜੀ।
ਹਾਂ ਜੀ, ਮੋਬਾਈਲ ਲੈ ਗਏ।
ਇਹ ਉਹੀ ਮੁੰਡੇ ਨੂੰ ਜਿਹੜਾ ਉਹਨੂੰ ਕਿੰਨੇ ਜਣੇ ਸੀ?
ਹਾਂ ਜੀ, ਹਾਂ, ਉਹ ਵੀ ਹਾਂ ਤਿੰਨ ਜਣੇ ਦੇ ਵੀਰੇ ਹੋਰ ਨੇ, ਬਾਕੀ ਇਹਨਾਂ ਨੂੰ ਪਤਾ ਜੀ।
ਤੇ ਰਾਤੀ ਕੀ ਹੋਇਆ?
ਇਹਨਾਂ ਦਾ ਕਈ ਬੰਦਿਆਂ ਦਾ ਉਹ ਹੋਇਆ।
ਰਾਤੀ ਕੀ ਹੋਇਆ?
ਰਾਤ ਗੱਡੀ ਘੇਰ ਲਈ ਜੀ, ਫਿਰ ਮੈਂ ਤਾਂ ਜੀ ਦਿਹਾੜੀ ਤੋਂ ਆਇਆ ਸੀ। ਹਾਂ, ਮੈਂ ਤਾਂ ਕਿਸੇ ਪਤਾ ਹੀ ਲੱਗਿਆ ਘਰ। ਹੂੰ।
ਹੁਣ ਕੀ ਮੰਗ ਕਰਦੇ?
ਤੇ ਆਪਣਾ ਤਾਂ ਮੋਬਾਈਲ ਮਿਲਣਾ ਚਾਹੀਦਾ, ਦਿਹਾੜੀਦਾਰ ਬੰਦੇ ਆ।
ਇਹ ਰਾਤ ਦੋ ਬੰਦੇ ਇਹਨਾਂ ਨੇ ਪਿੰਡ ਦੇ ਬੰਦੇ ਨੇ ਘੇਰੇ ਤੇ ਜੀ, ਇਹ ਚੈੱਕ ਕਰ ਰਹੇ ਸੀ। ਇਹਨਾਂ ਲਵੇ ਜਿਹੜੇ ਕਹਿੰਦੇ ਨੇ ਵੀ ਇਹਨਾਂ ਲਵੇ ਉਹ ਮਿਲੇ ਨੇ ਹਥਿਆਰ, ਉਹਨਾਂ ਰਾਤ ਅਸੀਂ ਲੈ ਕੇ ਹੁਣ ਤਫਤੀਸ਼ ਚੱਲ ਰਹੀ ਹੈ, ਜਿਹੜੀ ਅੱਗੇ ਕਾਰਵਾਈ ਹੋਈ ਅਮਲ 'ਚ ਲਿਆਵਾਂਗੇ।
ਕਿੱਥੇ ਦੇ ਰਹਿਣ ਵਾਲੇ, ਕੀ ਨਾਮ?
ਇਹ ਡੇਲੇ ਵਾਲੇ ਦੇ ਨਹੀਂ ਕੋਈ।
ਕਿੰਨੇ ਇਹ ਇਹਨਾਂ ਦਾ ਆਪ ਇਲਜ਼ਾਮ ਆ ਵੀ ਜਿਹੜੇ ਹੈਗੇ 6-7 ਮੁੰਡੇ ਹੋਰ ਵੀ ਨੇ?
ਹਾਂ, ਉਹ ਜਿਹੜੇ ਦੱਸੇ ਨੇ ਜੀ ਇਹਨਾਂ ਦੇ ਲੈ ਕੇ ਜਿਹੜੀ ਅਗਲੀ ਕਾਰਵਾਈ ਕਰਦੇ ਆ ਫਿਰ।